ਤਾਂ ਗੱਲ ਕਰਾਂਗੇ ਜੀ ਸਰਕਾਰ ਦੀ, ਤਾਂ ਇੱਕ ਸਰਕਾਰ ਇੱਕ ਜੂਨ ਦੋ ਹਜ਼ਾਰ ਪੱਚੀ ਤੋਂ, ਯਾਨੀ ਕਿ ਅਗਲੇ ਮਹੀਨੇ ਤੋਂ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ, ਜਿਹਦਾ ਫਾਇਦਾ ਸਮਾਜ ਦੇ ਇੱਕ ਵੱਡੇ ਵਰਗ ਨੂੰ ਹੋਣ ਜਾ ਰਹੀ ਹੈ। ਤਾਂ ਇਹਦੇ ਵਿੱਚ ਸਰਕਾਰ ਜੋ ਆਰਥਿਕ ਪੱਖ ਤੋਂ ਕਮਜ਼ੋਰ ਲੋਕ ਨੇ, ਜਿਨ੍ਹਾਂ ਦੀ ਵਿੱਤੀ ਸਹਾਇਤਾ ਸਰਕਾਰ ਕਰੂਗੀ, ਤਾਂ ਉਹਨਾਂ ਦੇ ਬੈਂਕ ਖਾਤੇ ਦੇ ਵਿੱਚ ਇੱਕ ਹਜ਼ਾਰ ਰੁਪਏ ਮਹੀਨਾ ਸਰਕਾਰ ਜਿਹੜੀ ਉਹ ਰਾਸ਼ੀ ਪਾਊਗੀ। ਤਾਂ ਇਹਦੇ ਵਿੱਚ ਉਹ ਲੋਕ ਆ ਜਾਣਗੇ ਜਿਨ੍ਹਾਂ ਦਾ ਰਾਸ਼ਨ ਕਾਰਡ ਹੈ ਜਿਹੜਾ ਬਣਿਆ ਹੋਇਆ ਹੈ, ਦੋ ਲੱਖ ਤੋਂ ਆਮਦਨ ਉਹਨਾਂ ਦੀ ਘੱਟ ਹੈ, K Y C ਉਹਨਾਂ ਦੀ ਕੀਤੀ ਹੋਈ ਹੈ, ਤਾਂ ਉਹ ਲੋਕ ਇਸ ਯੋਜਨਾ ਦਾ ਲਾਭ ਹੈ ਜਿਹੜਾ ਲੈ ਸਕਣਗੇ। ਇਸ ਤੋਂ ਇਲਾਵਾ ਜ਼ਰੂਰੀ ਸਰਟੀਫਿਕੇਟ ਨੇ, ਜਿਵੇਂ ਰਾਸ਼ਨ ਕਾਰਡ ਤਾਂ ਤੁਹਾਡਾ ਬਣਿਆ ਹੋਣਾ ਚਾਹੀਦਾ ਹੈ, ਆਧਾਰ ਕਾਰਡ ਹੋ ਗਿਆ। ਇਸ ਤੋਂ ਇਲਾਵਾ ਜਿਹੜੇ ਹੋਰ ਇਹਦੇ ਵਿੱਚ ਸਰਟੀਫਿਕੇਟ ਆ ਜਾਂਦੇ ਆ, ਜਿਵੇਂ ਬੈਂਕ ਖਾਤਾ ਹੈ, ਇਹ ਪਾਸਬੁੱਕ ਦੀ ਕਾਪੀ ਆ ਗਈ, ਆਮਦਨ ਸਰਟੀਫਿਕੇਟ ਆ ਗਿਆ, ਰਿਹਾਇਸ਼ ਦਾ ਸਰਟੀਫਿਕੇਟ ਆ ਗਿਆ, ਤਾਂ ਇਹ ਸਾਰੇ ਸਰਟੀਫਿਕੇਟ ਤੁਹਾਡੇ ਕੋਲੇ ਬਣੇ ਹੋਣੇ ਚਾਹੀਦੇ ਆ। ਇਸ ਤੋਂ ਇਲਾਵਾ ਅਪਲਾਈ ਕਿੱਥੇ ਕਰਨਾ ਹੈ? ਤਾਂ ਜਿਹੜਾ ਇਹ ਅਪਲਾਈ ਕਰਨਾ ਰਾਜ ਖੁਰਾਕ ਅਤੇ ਸਿਵਲ ਸਪਲਾਈ ਵਿਭਾਗ ਦੀ ਵੈਬਸਾਈਟ ਤੇ, ਜੋ ਆਪਣੇ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਵੀ ਆ ਗਏ ਹੁਣ ਤਾਂ ਕੈਫੇ ਵਾਲੇ ਹੁੰਦੇ ਆ, ਇਹਨਾਂ ਕੋਲ ਜਾ ਕੇ ਤੁਸੀਂ ਅਪਲਾਈ ਹੈ ਜਿਹੜਾ ਕਰ ਸਕੋਗੇ। ਸਰਕਾਰ ਦੀ ਇਸ ਯੋਜਨਾ ਦਾ ਇੱਕੋ ਇੱਕ ਜਿਹੜਾ ਮਕਸਦ ਹੈ, ਇੱਕੋ ਇੱਕ ਮੰਤਵ ਹੈ ਕਿ ਆਰਥਿਕ ਪੱਖੋਂ ਤੇ ਜਿਹੜੇ ਲੋੜਵੰਦ ਲੋਕ ਨੇ ਉਹਨਾਂ ਦੀ ਸਹਾਇਤਾ ਜਿਹੜੀ ਇਸ ਰਾਸ਼ੀ ਦੇ ਨਾਲ ਕੀਤੀ ਜਾਵੇ। ਤਾਂ ਇਹ ਯੋਜਨਾ ਇੱਕ ਜੂਨ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਣ ਜਾ ਰਹੀ ਹੈ ਨਿਊਜ਼ ਦੇ ਹਿਸਾਬ ਨਾਲ।